ਜਿਹੜੇ ਸਾਡੇ ਡਿਬਰੂਗੜ੍ਹ ਭੁੱਖ ਹੜਤਾਲ ਤੇ ਬੈਠੇ ਯੋਧੇ ਆ, ਉਹਨਾਂ ਦੀ ਰਿਹਾਈ ਲਈ ਪੰਜਾਬ ਉਹਨਾਂ ਨੂੰ ਲਿਆਉਣ ਦੇ ਲਈ ਅੱਜ ਅਸੀਂ ਕਾਫਲਾ ਲੈ ਕੇ ਚੱਲੇ ਆ। ਸਾਨੂੰ ਇਹ ਸਾਰੇ ਮੋਰਚੇ ਫਤਿਹ ਕਰਨੇ ਪੈਣੇ ਆ, ਕਿਉਂਕਿ ਮਸਲਾ ਸਾਡੀਆਂ ਨਸਲਾਂ, ਫਸਲਾਂ, ਸਾਡੀ ਹੋਂਦ, ਸਾਡੇ ਵਜੂਦ ਨੂੰ ਬਚਾਉਣ ਦਾ ਹੈ।
ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਦੇ ਨਾਲ-ਨਾਲ ਉਹਨਾਂ ਦੀ ਮਾਤਾ ਵੀ ਪਿਛਲੇ ਕਰੀਬ 2 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਅੰਮ੍ਰਿਤਪਾਲ ਦੇ ਮਾਤਾ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਕਰਨ ਤੋਂ ਬਾਅਦ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਉਹਨਾਂ ਦੀ ਮੰਗ ਹੈ ਕਿ ਅੰਮ੍ਰਿਤਪਾਲ ਅਤੇ ਉਸ ਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ, ਜਦਕਿ ਹੁਣ ਇਸ ਭੁੱਖ ਹੜਤਾਲ ਦੀ ਹਮਾਇਤ 'ਚ ਲੱਖਾ ਸਿਧਾਣਾ ਵੀ ਅੱਗੇ ਆਏ ਨੇ। ਲੱਖਾ ਸਿਧਾਣਾ ਇੱਕ ਵੱਡੇ ਕਾਫਲੇ ਨਾਲ ਅੰਮ੍ਰਿਤਸਰ ਨੂੰ ਰਵਾਨਾ ਹੋਏ ਨੇ।
ਲਓ ਬਾਈ, ਸੈਂਕੜੇ ਗੱਡੀਆਂ ਦਾ ਕਾਫਲਾ ਬਾਈ।
ਠੀਕ ਹੈ, ਠੀਕ ਹੈ ਬਾਈ। ਔਰ ਸਾਈਡ ਤੇ ਲਾ ਲਈ ਮੂਹਰੇ।
ਕਿਵੇਂ ਹੋ? ਠੀਕ ਆ ਜੋਧਿਆ?
ਕਾਇਮ ਹੋ?
ਹਾਂਜੀ।
ਲਓ ਜੀ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਰੰਧਾਵਾ ਵੀ ਸਾਡੇ ਨਾਲ ਹੈ ਇਸ ਸਮੇਂ। ਰੰਧਾਵਾ, ਇਹਨੂੰ ਮੂੰਹ ਕਰ ਦੇ।
ਹਾਂਜੀ।
ਲਾਈਵ ਚੱਲੀ ਜਾਂਦਾ।
ਹਾਂਜੀ। ਕਾਫਲਾ ਕਿਹਦੇ ਲਈ ਲੈ ਕੇ ਜਾ ਰਹੇ ਹਾਂ, ਕਿਹਦੇ ਲਈ?
ਭਾਈ ਅੰਮ੍ਰਿਤਪਾਲ ਸਿੰਘ ਲਈ।
ਹਾਂ, ਭਾਈ ਅੰਮ੍ਰਿਤਪਾਲ ਜੀ ਖਾਲਸਾ ਜੀ। ਸਤਿ ਸ੍ਰੀ ਅਕਾਲ। ਲਓ ਜੀ, ਸੈਂਕੜੇ ਗੱਡੀਆਂ ਦਾ ਕਾਫਲਾ ਗਾ ਖਾਲਸਾ ਜੀ ਲਈ। ਆਹ ਦੇਖੋ, ਲੱਖੇ ਬਾਈ ਨੇ ਅਪੀਲ ਕੀਤੀ ਆ ਵੀ ਸਾਰੇ ਪੰਜਾਬ ਦੇ ਮੋਰਚੇ ਮਜ਼ਬੂਤ ਕਰੋ ਬਾਈ। ਖਨੌਰੀ, ਸ਼ੰਭੂ ਸਭ ਮਜ਼ਬੂਤ ਕਰੋ ਭਰਾਵੋ। ਸਾਡੇ ਜਿਹੜੇ ਬੈਠੇ ਆ ਭਰਾ ਡਿਬਰੂਗੜ੍ਹ ਜੇਲ੍ਹਾਂ 'ਚ, ਉਹਨਾਂ ਲਈ ਇਹ ਕਾਫਲਾ ਭਾਈ ਅੰਮ੍ਰਿਤਪਾਲ ਖਾਲਸਾ ਜੀ। ਉਹਨਾਂ ਨੂੰ ਉੱਧਰ ਲੰਘਾਓ।
ਕੋਈ ਨਾ, ਕੋਈ ਨਾ, ਕੋਈ ਨਾ, ਲੰਘੀ ਜਾਣ ਦੇ।
ਜਾਮ ਜਿਹਾ ਲੱਗਦਾ ਨਾ, ਤਾਂ ਕਿਹਾ ਸਾਈਡ ਆਸੇ ਪਾਸੇ ਲੰਘਾ ਦਿਓ।
ਹਾਂ, ਕੋਈ ਪਰੇ ਨੂੰ ਲੰਘਾ ਦਿਓ।
ਹਾਂ, ਜਾਮ ਜਿਹਾ ਲੱਗਦਾ ਓਏ।
ਓ ਯਾਰ। ਸਾਰੇ ਪਾਸੇ ਲੰਘਣ ਲੱਗ ਗਏ।
ਕੋਈ ਗੱਲ ਨਹੀਂ, ਜਾਮ ਲੱਗਦਾ ਫਿਰ ਲੰਘੀ ਜਾਂਦੇ। ਉਧਰ ਵੀ ਲੇਟ ਹੋਈ ਜਾਣਾ, ਜਾਣਾ ਵੀ ਆਪਾਂ। ਆ ਜਾਓ ਬਾਈ, ਆ ਜਾਓ, ਆ ਜਾਓ ਕੇਰਾਂ। ਲੰਘ ਜਾਓ ਕੇਰਾਂ।
ਇਹ ਪਿੱਛੇ ਆਈ ਜਾਂਦੇ ਆ ਹੋਰ।
ਗੱਡੀਆਂ ਪਿੱਛੇ ਬਹੁਤ ਚੜ ਗਿਆ, ਫਿਰ ਉਧਰ ਲੇਟ ਹੋਵਾਂਗੇ ਓਏ। ਆਇਓ ਚੜੀਏ ਕਿਸੇ ਕਾਰ 'ਚ।
ਇਸ ਦੌਰਾਨ ਲੱਖਾ ਸਿਧਾਣਾ ਨੇ ਹੋਰਨਾਂ ਲੋਕਾਂ ਨੂੰ ਵੀ ਅੰਮ੍ਰਿਤਪਾਲ ਦੇ ਪਰਿਵਾਰ ਦਾ ਸਾਥ ਦੇਣ ਦੀ ਅਪੀਲ ਕੀਤੀ। ਲੱਖਾ ਸਿਧਾਣਾ ਮੁਤਾਬਕ ਪੰਜਾਬ 'ਚ ਇਸ ਸਮੇਂ 4 ਮੋਰਚੇ ਚੱਲ ਰਹੇ ਨੇ, ਜਿਨ੍ਹਾਂ ਨੂੰ ਫਤਿਹ ਕਰਕੇ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ।
ਆਜੋ ਯੋਧਿਓ।
ਕੀ ਕਹਿਣਾ ਚਾਹੁੰਦਾ ਬਾਈ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਅੱਜ ਜਿਹੜੇ ਸਾਡੇ ਡਿਬਰੂਗੜ੍ਹ ਭੁੱਖ ਹੜਤਾਲ ਤੇ ਬੈਠੇ ਯੋਧੇ ਐ, ਉਹਨਾਂ ਦੀ ਰਿਹਾਈ ਲਈ ਪੰਜਾਬ ਉਹਨਾਂ ਨੂੰ ਲਿਆਉਣ ਦੇ ਲਈ ਅੱਜ ਅਸੀਂ ਕਾਫਲਾ ਲੈ ਕੇ ਚੱਲੇ ਆ। ਮੈਂ ਸਮੁੱਚੀ ਸਿੱਖ ਸੰਗਤ ਨੂੰ ਅਪੀਲ ਕਰਦਾ, ਚਾਹੇ ਸਾਡੇ ਮੋਰਚੇ ਸ਼ੰਭੂ ਖਨੌਰੀ ਲੱਗੇ ਨੇ, ਚਾਹੇ ਸਾਡੇ ਮੋਰਚੇ ਮੋਹਾਲੀ ਲੱਗੇ ਨੇ, ਚਾਹੇ ਮੋਰਚੇ ਅੰਮ੍ਰਿਤਸਰ ਲੱਗੇ ਨੇ, ਬਾਈ ਸਾਨੂੰ ਇਹ ਸਾਰੇ ਮੋਰਚੇ ਫਤਿਹ ਕਰਨੇ ਪੈਣੇ ਆ, ਕਿਉਂਕਿ ਮਸਲਾ ਸਾਡੀਆਂ ਨਸਲਾਂ, ਫਸਲਾਂ, ਸਾਡੀ ਹੋਂਦ, ਸਾਡੇ ਵਜੂਦ ਨੂੰ ਬਚਾਉਣ ਦਾ। ਆਓ ਆਪਾਂ ਉਹਨਾਂ ਯੋਧਿਆਂ ਦੀ ਆਵਾਜ਼ ਬਣੀਏ ਜਿਹੜੇ ਸਾਡੀ ਖਾਤਰ ਆਪਣੀਆਂ ਜਾਨਾਂ ਤਲੀ ਤੇ ਧਰ ਕੇ ਅੱਜ ਲੜ ਰਹੇ। ਵੱਧ ਤੋਂ ਵੱਧ ਵੱਡੀ ਗਿਣਤੀ 'ਚ ਆਪਣੀਆਂ ਹਾਜ਼ਰੀਆਂ।
ਤੇ ਬੀਤੇ ਦਿਨੀ ਅੰਮ੍ਰਿਤਪਾਲ ਦਾ ਇੱਕ ਕਥਿਤ ਆਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਇਲਜ਼ਾਮ ਲਗਾਏ ਗਏ ਸੀ ਕਿ ਸਰਕਾਰ ਵੱਲੋਂ ਜੇਲ੍ਹਾਂ ਅੰਦਰ ਬਣੇ ਉਹਨਾਂ ਦੇ ਬਾਥਰੂਮਾਂ ਵਿੱਚ ਖੂਫੀਆ ਕੈਮਰੇ ਲਗਾਏ ਗਏ ਨੇ, ਜਦਕਿ ਅੰਮ੍ਰਿਤਪਾਲ ਨੇ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਉਹਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਸ਼ਿਫਟ ਕਰਨ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਪਹਿਲਾਂ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ ਅਤੇ ਫਿਰ 22 ਫਰਵਰੀ ਨੂੰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਸੀ। Bureau report, Central Punjab TV.